ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਅਤਿ ਆਧੁਨਿਕ ਸਹੂਲਤਾਂ ਵਾਲਾ ਹਸਪਤਾਲ ਬਣਾਇਆ ਜਾਵੇਗਾ, ਕਿਉਂਕਿ ਖਾਲਸਾ ਪੰਥ ਦੀ ਜਨਮ ਭੂਮੀ ਹੋਣ ਦੇ ਬਾਵਜੂਦ ਇਸ ਗੁਰੂ ਦੀ ਧਰਤੀ ਤੇ ਕੋਈ ਵੀ ਵੱਡਾ ਹਸਪਤਾਲ ਨਹੀਂ ਹੈ ਅਤੇ ਉਹ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਦੇ ਸਹਿਯੋਗ ਨਾਲ ਇਹ ਕਾਰਜ ਨੇਪਰੇ ਚਾੜਿਆ ਜਾਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ World Cancer Care Charitable Society ਦੇ ਸੰਸਥਾਪਕ ਕੁਲਵੰਤ ਸਿੰਘ ਧਾਲੀਵਾਲ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਕੀਤਾ। ਉਹਨਾਂ ਕਿਹਾ ਕਿ ਇਹ ਉਹ ਮੁਕੱਦਸ ਧਰਤੀ ਹੈ ਜਿੱਥੇ ਦਸਮੇਸ਼ ਪਾਤਸ਼ਾਹ ਸਾਹਿਬ ਇਹ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਅਤੇ ਆਪਣੇ ਜੀਵਨ ਦਾ ਲੰਬਾ ਸਮਾਂ ਇਸੇ ਧਰਤੀ ਤੇ ਗੁਜ਼ਾਰਿਆ ਸੀ। ਹੋਰ ਤਾਂ ਹੋਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਰੱਖਿਆ ਲਈ ਕਸ਼ਮੀਰੀ ਪੰਡਤਾਂ ਦੀ ਬਾਂਹ ਵੀ ਇਸੇ ਧਰਤੀ ਤੇ ਫੜੀ ਸੀ। ਪਰੰਤੂ ਦੁੱਖ ਦੀ ਗੱਲ ਹੈ ਕਿ ਇਸ ਧਰਤੀ ਤੇ ਕੋਈ ਵੀ ਵੱਡਾ ਹਸਪਤਾਲ ਨਹੀਂ ਹੈ ਤੇ ਉਹ ਇਸ ਹਸਪਤਾਲ ਦੇ ਨਿਰਮਾਣ ਲਈ ਸੰਤਾਂ ਮਹਾਂਪੁਰਸ਼ਾਂ ਕੋਲ ਆਸ਼ੀਰਵਾਦ ਲੈਣ ਆਏ ਹਨ।
ਧਾਲੀਵਾਲ ਸਾਹਿਬ, ਕੀ ਮਕਸਦ ਸੀ ਇੱਥੇ ਆਉਣ ਦਾ ਜੀ?
ਅਹ ਪਹਿਲਾਂ ਤਾਂ ਜੀ ਸੀਸ ਰਗੜਨਾ ਸੀਗਾ, ਹਾਂਜੀ, ਉਹ ਰਗੜਿਆ ਤਖਤ ਸਾਹਿਬ ਤੇ। ਅਹ ਇੱਕ ਮਿਸ਼ਨ ਹੈ ਜੀ ਮੇਰਾ ਜ਼ਿੰਦਗੀ ਦਾ। ਅਹ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਵੀ ਤੂੰ ਪੂਰੀ ਕਰ, ਮੈਂ ਕੋਸ਼ਿਸ਼ ਕਰੂੰਗਾ ਵੀ ਆਪਣਾ ਆਸ਼ੀਰਵਾਦ ਬਾਬਾ ਜੀ ਕੋਲੇ ਪਹੁੰਚੇ ਆ। ਅਹ ਅਨੰਦਪੁਰ ਸਾਹਿਬ ਖਾਲਸੇ ਦਾ ਪਿੰਡ ਹੈ, ਜਿੱਥੋਂ ਖਾਲਸਾ ਸਿਰਜਿਆ ਗਿਆ ਜ਼ੁਲਮ ਦੇ ਵਿਰੁੱਧ, ਠੀਕ ਹੈ। ਪਰ ਸਿੱਖ ਕੌਮ ਕੋਲੇ ਇੱਕ ਵੀ ਇੱਥੇ ਹਸਪਤਾਲ ਹੈ ਨਹੀਂਗਾ। ਤੁਸੀਂ ਵੀ ਪੱਤਰਕਾਰ ਹੋ, ਹੁਣ ਤੁਹਾਨੂੰ ਵੀ ਸਵਾਲ ਕਰਦੇ ਹੈਗਾ ਨਹੀਂ ਹੈ ਨਹੀਂ, ਠੀਕ ਹੈ। ਇੱਥੇ ਮਨਜ਼ੂਰ ਹੋਏ ਕੀਤੇ ਗਏ ਸੀ, ਲੋਕ ਆਪਦੇ ਹਲਕਿਆਂ ਨੂੰ ਲੈ ਗਏ। ਪਰ ਹਾਲਾਂਕਿ ਮੇਰਾ ਜ਼ਿਲ੍ਹਾ ਫਰੀਦਕੋਟ ਹੈ ਜੀ, ਮੋਗਾ ਜ਼ਿਲ੍ਹਾ, ਠੀਕ ਹੈ। ਮੇਰੇ ਜ਼ਿਲ੍ਹੇ 'ਚ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਇੱਥੋਂ ਪੱਟ ਕੇ ਲਿਆਇਆ ਗਿਆ। ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਕਿ ਮੇਰੇ ਪਿੰਡ ਬਣ ਰਿਹਾ। ਨਹੀਂ, ਮੈਨੂੰ ਕੋਈ ਖੁਸ਼ੀ ਨਹੀਂ ਹੋਈ। ਮੈਨੂੰ ਦੁੱਖ ਹੋਇਆ ਕਿ ਮੇਰੇ ਗੁਰੂ ਦੇ ਪਿੰਡ ਬਣਨਾ ਚਾਹੀਦਾ। ਉਹ ਕੋਸ਼ਿਸ਼ ਕਰ ਰਿਹਾ ਜੀ ਮੈਂ ਬਣਾਉਣ ਦੀ, ਸਰਦਾਰ ਲਾਲਪੁਰਾ ਜੀ ਦੀ ਹੈਲਪ ਲੈ ਰਿਹਾ, ਠੀਕ ਹੈ। ਅਹ ਅਸੀਂ ਦੇਖ ਰਹੇ ਹਾਂ ਜਗ੍ਹਾ, ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰਨਗੇ। ਐਂਡ ਨਾਲ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਦਾ ਜੀਵਨ, ਸਾਦੇ ਵਿਆਹ, ਸਾਦੇ ਮਰਨੇ, ਠੀਕ ਹੈ। ਤੇ ਸਿੱਖ ਕੌਮ ਗਲਤ ਰਸਤੇ ਪਈ ਗਈ ਹੈ, ਠੀਕ ਹੈ। ਆਪਾਂ ਕੈਂਸਰ ਦੀ ਰਾਜਧਾਨੀ, ਨਸ਼ਿਆਂ ਦੀ ਰਾਜਧਾਨੀ, ਠੀਕ ਹੈ। ਬੱਚੇ ਬਾਹਰ ਭੱਜੇ ਜਾਂਦੇ ਆ, ਇੱਥੇ ਤੇ ਰਹਿਣਾ ਹੀ ਕੋਈ ਨਹੀਂਗਾ, ਠੀਕ ਹੈ। ਅਹ ਸਿੱਖ ਕੌਮ ਇੰਨੀ ਬਹਾਦਰ ਕੌਮ ਹੈ ਐਂਡ ਦਾਨੀ ਕੌਮ ਹੈ, ਇਹਨੂੰ ਕੋਈ ਨਹੀਂ ਮਾਰ ਸਕਦਾ, ਠੀਕ ਹੈ। ਅਹ ਨਾ ਹੀ ਪਿਛਲੇ ਕੀ ਕੁਛ ਹੋਇਆ ਸਾਡੇ ਨਾਲ, ਇਹ ਉਨੀ ਵੱਧਦੀ ਹੈ, ਠੀਕ ਹੈ। And ਮੈਂ ਬੇਨਤੀ ਕਰਦਾ, ਇੱਕ ਤਾਂ ਸਾਰੇ ਨਿਮਰਤਾ ਰੱਖਿਆ ਕਰੋ, ਇੱਕ ਦੂਜੇ ਨੂੰ ਗਲਤ ਨਾ ਬੋਲਿਆ ਕਰੋ, ਠੀਕ ਹੈ। ਉਹ ਤੁਹਾਡਾ ਮਨ ਦੁਖੀ ਹੁੰਦਾ ਹੈ, ਠੀਕ ਹੈ। ਪਰੰਤੂ ਅਸੀਂ ਗੁਰੂਆਂ ਪੀਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਕਲੇਸ਼ ਹੀ ਦਿਸ ਰਿਹਾ ਮੈਨੂੰ ਤਾਂ। ਵਿਧਾਨ ਸਭਾ 'ਚ ਵੀ ਲੜੀ ਜਾਂਦੇ। ਵਿਧਾਨ ਸਭਾ ਨੂੰ ਇੱਕ ਮੰਦਿਰ ਕਹਿ ਲਓ ਜਾਂ ਗੁਰਦੁਆਰਾ ਸਾਹਿਬ ਕਹਿ ਲਓ, ਜਿੱਥੇ ਕਿ ਤੁਹਾਡੀ ਪਬ ਜਨਤਾ ਦੇ ਫੈਸਲੇ ਹੁੰਦੇ ਆ, ਕਿ ਉੱਥੇ ਆਪਾਂ ਲੜੀ ਜਾਵਾਂਗੇ ਕਿ ਸ਼ਾਂਤੀ ਰੱਖਣੀ ਬਹੁਤ ਜ਼ਰੂਰੀ ਹੈ। ਐਂਡ ਗੁਰੂ ਸਾਹਿਬ ਦਾ ਭੈ, ਜਿਹੜਾ ਇਨਸਾਨ ਗੁਰੂ ਸਾਹਿਬ ਦਾ ਭੈ ਰੱਖਦਾ ਉਹ ਜ਼ਿੰਦਗੀ 'ਚ ਕਦੇ ਫੇਲ ਨਹੀਂ ਹੋਊਗਾ। ਗੁਰੂ ਸਾਹਿਬ ਉਹਦੇ ਨਾਲ ਰਹਿੰਦੇ ਆ, ਉਹ ਗੁਰੂ ਦਾ ਡਰ ਰਹਿੰਦਾ ਉਹਦੇ ਹਮੇਸ਼ਾ ਹੀ ਕਿਵੇਂ ਦਾ। ਹਾਂ, ਮੈਂ ਥੋੜ੍ਹੀ ਜਿਹੀ ਹੁਣ ਕੈਂਸਰ ਦੀ ਗੱਲ ਕਰ ਲਾਂ। ਸਭ ਨੇ ਆਪਣੀ ਰਸੋਈ ਠੀਕ ਕਰਨੀ ਹੈ, ਠੀਕ ਹੈ। ਅੱਗੇ ਕੱਚੇ ਚੁੱਲ੍ਹੇ ਸੀ, ਗੋਹੇ ਦਾ ਪੋਚਾ ਲਾਉਂਦੇ ਸੀ, ਖਾਣ ਪਾਣ ਸਾਫ਼ ਸੀ। ਪਹਿਲਾਂ ਆਪਾਂ ਪਵਿੱਤਰ ਸ਼ਬਦ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੋਂ ਸਾਰਾ ਤੁਸੀਂ ਖਰਾਬ ਕਰੀ ਬੈਠੇ, ਉਹਨੂੰ ਠੀਕ ਕਰੋ। ਮੈਨੂੰ ਪਾਣੀ ਦੀ ਬੋਤਲ ਦੇਤੀ ਆਏ ਨੂੰ, ਉਹ ਪੀ ਕੇ ਮੈਂ ਨਹੀਂ ਬਚਣਾ। ਮੱਝ ਨੂੰ ਪਿਆ ਰਿਹਾ ਗੰਦਾ ਪਾਣੀ, ਠੀਕ ਹੈ। ਉਹਨੇ ਪੰਜਾਹ ਕਿਲੋ ਪਾਣੀ ਪੀ ਕੇ ਪੰਜ ਕਿਲੋ ਦੁੱਧ ਦੇਣਾ, ਦੁੱਧ ਦਹੀਂ ਲੱਸੀ ਖਰਾਬ ਹੋ ਗਿਆ, ਸਬਜ਼ੀਆਂ ਦੇ ਟੀਕੇ ਲਾਈ ਜਾਂਦੇ ਆ, ਸਪਰੇਆਂ ਕਰੀ ਜਾਂਦੇ ਆ। ਰਸੋਈ ਦੇ ਵਿੱਚ ਕੋਈ ਚੀਜ਼ ਸਾਫ਼ ਹੈ ਹੀ ਨਹੀਂ ਖਾਣ ਵਾਲੀ। ਪੱਥਰ ਤਾਂ ਨਹੀਂ ਖਾਣਾਗਾ, ਸ਼ੋਅ ਆਫ ਕਰਕੇ ਦਿਖਾਉਂਦੇ ਆ ਵੀ ਸਾਡੇ ਪੱਥਰ ਲੱਗਿਆ ਰਸੋਈ 'ਚ, ਪੱਥਰ ਤਾਂ ਖਾਣਾ ਨਹੀਂਗਾ। ਅਸੀਂ ਗੁਰੂ ਦੇ ਮਿਸ਼ਨ ਤੋਂ ਬਿਲਕੁਲ ਉਲਟ ਪਾਸੇ ਨੂੰ ਤੁਰੇ ਜਾਂਦੇ ਹਾਂ। ਜੇ ਮੈਨੂੰ ਮਾਨਸ ਦੇਹ ਦੁਰਲੱਭ ਦਿੱਤੀ ਹੈ, ਗੁਰੂ ਸਾਹਿਬ ਮੇਰੇ ਨਾਲ ਧੱਕਾ ਕਿਵੇਂ ਕਰਨਗੇ? ਮੇਰੇ ਆਪ ਦੇ ਮਾੜੇ ਕੰਮ ਹੈ। ਮੈਂ ਬਾਬਾ ਜੀ ਨਾਲ ਗੱਲ ਕਰਦਾ ਸੀ, ਸਤਲੁਜ ਤੋਂ ਇੱਥੋਂ ਪਾਣੀ ਪੀ ਲਓ, ਦਰਿਆ ਚੋਂ ਪੀ ਸਕਦੇ ਆ ਨਾ, ਤੇ ਆਪਾਂ ਲੁਧਿਆਣੇ ਚੱਲ ਵੜਦੇ ਹਾਂ, ਉੱਥੇ ਪੀ ਕੇ ਦਿਖਾਓ ਫਿਰ। ਸਤਲੁਜ ਤਾਂ ਉਹੀ ਹੈ। ਗੰਦ ਕੌਣ ਪਾ ਰਿਹਾ? ਮੇਰੇ ਗੁਰੂ ਸਾਹਿਬ ਨਹੀਂ, ਲੋਕ ਪਾ ਰਹੇ ਆ ਉਸ ਪਵਿੱਤਰ ਪਾਣੀ ਦੇ ਵਿੱਚ। ਫਿਰ ਉਹ ਸ਼ਬਦ ਪੜ੍ਹਨ ਦਾ ਮਤਲਬ ਨਹੀਂ ਰਿਹਾ ਕੋਈ, ਉੱਥੇ ਪਹਿਰਾ ਵੀ ਦੇਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਬੜੀ ਬੜੀਆਂ ਪ੍ਰੋਬਲਮਸ ਆ। ਆਪਾਂ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਨਾਨਕ ਦੇਵ ਜੀ ਨੇ ਔਰਤ ਨੂੰ ਕਿੰਨਾ ਉੱਚਾ ਦਰਜਾ ਦਿੱਤਾ। ਧੀਆਂ ਦੇ ਸੌਦੇ ਹੋਈ ਜਾਂਦੇ ਆ, ਹਜ਼ਾਰ ਹਜ਼ਾਰ ਬੰਦਾ ਮੈਰਿਜ ਪੈਲਸਾਂ 'ਚ ਨੱਚੀ ਜਾਂਦਾ, ਨੱਚੀ ਜਾਂਦੇ ਆ ਨਾ। ਬੋਲੋ ਤੁਸੀਂ ਵੀ ਹਾਂ ਕਹੋ, ਇਕੱਲੇ ਮੈਥੋਂ ਨਹੀਂ ਸਵਾਲ ਪੁੱਛਣੇ, ਮੈਂ ਤੁਹਾਨੂੰ ਵੀ ਪੁੱਛਦਾ, ਠੀਕ ਹੈ। ਉੱਥੇ ਜਿਹੇ ਜਿਹੀ ਪੱਗ ਜਿਹੀ ਬੰਨ੍ਹ ਲੈਂਦਾ ਤੇ ਨਾਲ ਘਰ ਵਾਲੀ ਉਹੋ ਜਿਹਾ ਸੂਟ ਪਾ ਲੈਂਦੀ, ਨੱਚੀ ਜਾਂਦੇ ਕਮਲਿਆਂ ਵਾਂਗੂ। ਧੀਆਂ ਵਾਲਿਆਂ ਨੂੰ ਮਾਰਤਾ ਤੁਸੀਂ। ਨਾਲੇ ਫਿਰ ਉੱਥੇ ਵੀ ਸ਼ਬਦ ਪੜ੍ਹਦੇ ਆ, ਅਕਾਲ ਪੁਰਖ ਤੋਂ ਮੰਗੋ ਦੇ ਕੇ ਨਹੀਂ ਪਛਤਾਉਂਦਾ। ਪਚਾਨਵੇਂ ਪਰਸੈਂਟ ਸਿੱਖ ਕੌਮ ਦੇ ਉਂਗਲਾਂ 'ਚ ਮੁੰਦਰੀਆਂ ਧੀਆਂ ਵਾਲਿਆਂ ਦੀਆਂ ਪਵਾਈਆਂ ਕਿੱਥੇ ਆ? ਬਾਪੂ ਦੀ ਹਾਜ਼ਰੀ 'ਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਤਾਂ ਮਰੇ ਅਸੀਂ, ਤਾਂ ਫੇਲ ਹੋਏ ਆ। ਤੇ ਚਾਰ ਲਾਵਾਂ ਲੈ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਸਾਦੇ ਵਿਆਹ ਕਰਨ ਲੱਗ ਜੀਏ, ਸਾਨੂੰ ਕੌਣ ਮਾਰੂਗਾ? ਮੈਂ ਆਪਦਾ ਘਰ ਆਪ ਠੀਕ ਕਰਾਂ। ਫਿਰ ਇਹ ਰੋਗ ਘਰੇ ਆ ਗਿਆ ਕੈਂਸਰ ਵਰਗਾ, ਫਿਰ ਹੋਰ ਬਰਬਾਦੀ ਹੈ, ਜ਼ਮੀਨ ਦੇ ਇੱਕ ਦੋ ਕਿੱਲੇ ਵਿਕਾਊਗਾ। ਅਸੀਂ ਸਾਡੀ ਸਟੇਟ ਦੇ ਲੋਕ ਜਿਹੜੇ ਪਿੰਡਾਂ ਵਾਲੇ ਲੋਕ ਆ, ਪਿੰਡਾਂ 'ਚ ਰੱਬ ਵਸਦਾ ਅਸਲੇ ਤਾਂ, ਪਰੰਤੂ ਉਹ ਵੀ ਗਲਤ ਪਾਸੇ ਨੂੰ ਤੁਰ ਪਏ ਸ਼ਹਿਰਾਂ ਵਾਲਿਆਂ ਨੂੰ ਦੇਖ ਕੇ। ਸਾਦਾ ਜੀਵਨ, ਸਾਦੇ ਵਿਆਹ ਤੇ ਸਾਦੇ ਮਰਨਿਆਂ ਤੇ ਪਹਿਰਾ ਦਿਓ, ਦਿਮਾਗੀ ਬੋਝ ਘਟ ਜਾਏਗਾ ਤੇ ਰੋਗ ਰੂਗ ਵੀ ਠੀਕ ਹੋ ਜਾਣਗੇ। ਮੈਂ ਤਾਂ ਇੱਥੋਂ ਤੱਕ ਫੇਲ ਹੋ ਗਿਆ ਨਾ, ਆਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ, ਪਚਾਨਵੇਂ ਪਰਸੈਂਟ ਸਿੱਖ ਕੌਮ ਨੇ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ। ਬਾਬਾ ਜੀ ਪੜ੍ਹਿਆ ਨਹੀਂ। ਗੁਰੂ ਸਾਹਿਬ ਨੇ ਕੀ ਕਿਹਾ ਸੀ? ਪੜ੍ਹੀਐ ਸੁਣੀਐ ਮਨ ਰਖੀਐ ਭਾਉ। ਉਹ ਨਹੀਂ ਪੜ੍ਹਿਆ। ਹਾਂ, ਰੁਮਾਲਾ ਦੇਣਾ, ਫੁੱਲ ਦੇਣੇ, ਬਾਹਰੀ ਸਤਿਕਾਰ ਹੈ ਗੁਰੂ ਸਾਹਿਬ ਦਾ, ਉਹ ਵੀ ਕਰੋ, ਪਰ ਉਹ ਪੜ੍ਹ। ਗੁਰੂ ਸਾਹਿਬ ਨੇ ਕਿਹਾ ਸੀ ਮੈਨੂੰ ਪੜ੍ਹ। ਸਤਾਰਾਂ ਸੌ ਅੱਠ 'ਚ ਮੇਰੀ ਬਾਂਹ ਕਿਹਨੂੰ ਫੜਾ ਕੇ ਗਏ ਸੀ ਗੁਰੂ ਗੋਬਿੰਦ ਸਿੰਘ? ਸੱਚਖੰਡ ਹਜੂਰ ਸਾਹਿਬ, ਗੁਰੂ ਮਾਨਿਓ ਗ੍ਰੰਥ, ਮੇਰੀ ਬਾਂਹ ਫੜਾ ਕੇ ਗਏ ਵੀ ਅੱਜ ਤੋਂ ਬਾਅਦ ਤੁਸੀਂ ਗੁਰ ਸ਼ਬਦ ਗੁਰੂ ਨੂੰ ਗੁਰੂ ਮੰਨਣਾ। ਮੈਂ ਉਹਦੀ ਬਾਂਹ ਛੁਡਾ ਕੇ ਸਰਸਾ ਨੂੰ ਭੱਜ ਗਿਆ। ਭੱਜੇ ਨਾ। ਸਾਡਾ ਗੁਰੂ ਸਾਹਿਬ ਤੇ ਨਹੀਂ ਭਰੋਸਾ। ਮੇਰੇ ਅੱਗੇ ਦੋ ਧੀਆਂ ਹੋ ਜਾਣ, ਮੁੰਡੇ ਲੈਣ ਲਈ ਆ ਸਾਰਾ ਸੂੜਾ ਕੋਲੇ ਭੱਜ ਲੈਂਦੇ ਆ। ਮੇਰਾ ਗੁਰੂ ਤਾਂ ਨਹੀਂ ਭੱਜਿਆ ਸੀ। ਚਾਰ ਬੱਚੇ ਪਰਿਵਾਰ ਦੇ, ਮਾਂ ਬਾਪ ਬਿਆਲੀ ਸਾਲ ਦੀ ਉਮਰ 'ਚ ਸਾਡੇ ਉੱਤੇ ਵਾਰ ਕੇ ਚਲੇ ਗਏ। ਅਸੀਂ ਉਹਨਾਂ ਦੇ ਵਾਰਸ ਕੀ ਕਰ ਰਹੇ ਹਾਂ? ਇਹ ਆਪਦੀ ਪੁੱਛ ਲਓ ਸਾਰੇ ਆਪਣੀ ਆਤਮਾ ਨੂੰ। ਮੈਂ ਨਹੀਂ ਕਹਿੰਦਾ ਵਿੱਚੇ ਮੈਂ ਮੈਂ ਕੋਈ ਤੁਹਾਡੇ 'ਚ ਹੀ ਹਾਂ। ਆਓ ਉਸ ਗੁਰੂ ਨੂੰ ਹਮੇਸ਼ਾ ਯਾਦ ਰੱਖੀਏ, ਉਹ ਤੇ ਪਹਿਰਾ ਦਈਏ। ਅਸੀਂ ਤਾਂ ਗਰੀਬ ਦੀ ਦਵਾਈ ਖਾ ਜਾਂਦੇ ਹਾਂ, ਹੋਰ ਤਾਂ ਛੱਡੋ, ਗਰੀਬ ਦੀ ਦਵਾਈ ਤਾਂ ਛੱਡ ਦਿਓ ਯਾਰ।
ਤੇ ਮੇਰੇ ਗੁਰੂ ਸਾਹਿਬ ਉਸ ਵੇਲੇ ਅਰਜਨ ਦੇਵ ਜੀ ਬਾਬਾ ਜੀ ਤਰਨ ਤਾਰਨ ਦੇ ਵਿੱਚ ਕੋਹੜੀਆਂ ਦੇ ਜ਼ਖਮ ਖੁਦ ਸਾਫ਼ ਕਰਦੇ ਸੀ। ਸੱਤਵੇਂ ਪਾਤਸ਼ਾਹ ਨੇ ਕੀਰਤਪੁਰ ਸਾਹਿਬ ਦੇ ਵਿੱਚ ਇੱਕ ਵੱਡੀ ਖਰੜ ਹਰੜ ਨਹੀਂ ਮਿਲਦੀ ਸੀਗੀ, ਮੁਸਲਮਾਨ ਬਾਦਸ਼ਾਹ ਗੁਰੂ ਸਾਹਿਬ ਦੇ ਨੌ ਲੱਖੇ ਬਾਗ ਚੋਂ ਲੈਣ ਆਇਆ ਸੀਗਾ। ਉਸ ਵੇਲੇ ਵੀ ਨੈਚੁਰੋਪੈਥੀ ਦਾ ਸੈਂਟਰ ਸੀਗਾ। ਤੇ ਤੁਸੀਂ ਕਿੰਨੇ ਖੋਲ੍ਹੇ ਬਈ? ਨਾ ਸਿੱਖਾਂ ਕੋਲੇ ਹਸਪਤਾਲ ਹੈ, ਨਾ ਹਿੰਦੂਆਂ ਕੋਲੇ, ਜਿੱਥੇ ਗਰੀਬ ਨੂੰ ਫ੍ਰੀ ਦਵਾਈ ਮਿਲਦੀ ਹੈਗਾ। ਨਹੀਂ ਹੈ ਕੋਈ? ਆਉਂਦੀ ਹੈ ਸ਼ਰਮ? ਆਹ ਹਾਲਤ ਹੈ ਤੁਹਾਡੀ। ਸਿੱਖਾਂ ਕੋਲ ਇੱਕ ਵੀ ਹਸਪਤਾਲ ਹੈ ਨਹੀਂ, ਐਡੀ ਦਾਨੀ ਕੌਮ। ਭਾਈ ਕਨ੍ਹਈਆ ਸਾਡੇ, ਭਾਈ ਕਨ੍ਹਈਏ ਦੇ ਮਿਸ਼ਨ ਰੈੱਡ ਕਰਾਸ ਪਹੁੰਚ ਗਈ ਸਾਰੀ ਦੁਨੀਆ 'ਚ। ਤੇ ਮੈਂ ਅਨੰਦਪੁਰ ਸਾਹਿਬ ਗੁਰੂ ਦੇ ਪਿੰਡ ਬੈਠਾ ਤੇ ਉਹਦੀ ਮਾਸਕ ਸਾਂਭੀ ਬੈਠੇ ਹਾਂ ਅਸੀਂ ਇੱਥੇ। ਬਸ ਮਾਸਕ ਨਾ ਸਾਂਭੋ, ਉਹਦਾ ਮਿਸ਼ਨ ਦੁਨੀਆ 'ਚ ਵੰਡੋ, ਸੁਨੇਹਾ ਵੰਡੋ ਕਿ ਭਾਈ ਕਨ੍ਹਈਏ ਦਾ ਮਿਸ਼ਨ ਕੀ ਸੀਗਾ। ਉਹ ਫੇਲ ਹੋ ਗਏ ਸੀ। ਤੇ ਬਾਬਾ ਜੀ ਠੀਕ ਹੋ, ਸਹਿਮਤ ਹੋ ਤੁਸੀਂ? ਮਹਾਂਪੁਰਸ਼ ਹੋ, ਮੈਂ ਗਲਤ ਤਾਂ ਨਹੀਂ ਕੋਈ ਬੋਲ ਗਿਆ?
ਨਹੀਂ, ਬਿਲਕੁਲ ਸੱਚ ਹੈ ਜੀ।
ਆ ਗੁਰੂ ਸਾਹਿਬ ਕਿਰਪਾ ਕਰਨਗੇ, ਤੁਸੀਂ ਵੀ ਸਾਡੇ ਲਈ ਅਰਦਾਸ ਕਰਿਓ ਕਿ ਅਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਜਾ, ਕਿ ਮੈਂ ਵੀ ਇਸੇ ਕਰਪਟ ਮਿੱਟੀ ਦਾ ਬਣ ਗਿਆ।
ਆਪਾਂ ਗੁਰੂ ਬਾਣੀ ਅਰਦਾਸ ਕਰਨੀ।
ਏਮਜ਼ ਵੀ ਇੱਥੇ ਮਨਜ਼ੂਰ ਹੋਇਆ ਸੀ, ਏਮਜ਼ ਹਸਪਤਾਲ ਵੀ ਇੱਥੇ ਹੀ ਮਨਜ਼ੂਰ ਹੋਇਆ ਸੀ, ਉਹ ਚੱਕ ਕੇ ਬਠਿੰਡੇ ਲੈ ਗਏ। ਫਿਰ ਗੁਰੂ ਦੀ ਮਾਰ ਵੀ ਪੈਣੀ ਆ ਸਾਡੇ ਤੇ, ਜਦੋਂ ਮੈਂ ਗੁਰੂ ਨਾਲ ਵੀ ਧੋਖੇ ਕਰੂੰਗਾ। ਲੋਕਾਂ ਨਾਲ, ਪਬਲਿਕ ਨਾਲ ਤਾਂ ਕਰੀ ਜਾਓ, ਤੁਸੀਂ ਤਾਂ ਗੁਰੂ ਨਾਲ ਵੀ ਧੋਖੇ ਕਰਨ ਲੱਗ ਗਏ। ਇਹ ਤਖਤ ਸਾਹਿਬ ਹੈ, ਇੱਥੇ ਚੀਜ਼ ਜ਼ਰੂਰੀ ਹੈ, ਨਾ ਕਿ ਮੇਰੇ ਪਿੰਡ। ਇਹ ਗੁਰੂ ਦਾ, ਇਹ ਅੰਗਰੇਜ਼ ਪੁੱਛਦੇ ਆ, ਐਡੀ ਵੱਡੀ ਤਾਂ ਕੁਰਬਾਨੀ ਨਹੀਂ ਹੋਈ ਯਾਰ ਸਾਹਿਬਜ਼ਾਦਿਆਂ ਦੀ ਨਾ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਉੱਥੇ ਇਤਿਹਾਸ ਪੜ੍ਹਾਉਂਦੇ ਆ ਬੱਚਿਆਂ ਨੂੰ। ਅਸੀਂ ਉਸ ਗੁਰੂ ਦੇ ਪਿੰਡ ਹੈ, ਅਸੀਂ ਤਾਂ ਉਹਦੇ ਨਾਲ ਧੋਖੇ ਕਰੀ ਜਾਂਦੇ ਆ। ਇੱਥੇ ਚਾਹੀਦੇ ਸੋਹਣੇ ਹਸਪਤਾਲ ਅਨੰਦਪੁਰ ਸਾਹਿਬ, ਹੋਰ ਸੰਗਤ ਆਏਗੀ, ਦੁਨੀਆ ਤੋਂ ਆਉਣਗੇ, ਅੱਛੇ ਅੱਛੇ ਡਾਕਟਰ ਸੇਵਾ ਕਰਨ। ਐਂਡ ਸਾਨੂੰ ਕਿਰਾ ਉਂਗਲ ਫੜਨ ਦੀ ਲੋੜ ਆ, ਦੁਨੀਆ ਬਹੁਤ ਮਗਰ ਆਉਣ ਨੂੰ ਤਿਆਰ ਹੈ।
ਇਹ ਕਿੰਨਾ ਕੁ ਕੰਮ ਹੋ ਚੁੱਕਿਆ, ਕਦੋਂ ਕੁ ਸ਼ੁਰੂ ਹੋਣ ਦੀ ਸੰਭਾਵਨਾ?
ਫਿਰ ਜੀ ਅਜੇ ਸੁਪਨਾ ਮੇਰਾ, ਅਰਦਾਸ ਕਰਿਓ ਪੂਰਾ ਹੋ ਜੇ। ਪਰ ਮੈਂ ਸੁਪਨੇ ਬੜੇ ਵਧੀਆ ਲੈਂਦਾ। ਮੈਂ ਦਵਾਈ ਦੇ ਲੰਗਰ ਲੈਣਾ ਗਿਆ, ਦੋ ਹਜ਼ਾਰ ਗਿਆਰਾਂ ਸਟਾਰਟ ਕੀਤਾ ਸੀ, ਅੱਜ ਲੱਗਿਆ ਇੱਥੇ ਨੂਰਪੁਰ ਬੇਦੀ, ਤੇ ਜਾ ਕੇ ਦੇਖ ਲਿਓ ਵੀ ਗਰੀਬ ਨੂੰ ਫ੍ਰੀ ਦਵਾਈ ਮਿਲਦੀ ਹੈ ਕਿ ਨਹੀਂ। ਅੱਠ ਕਿਸਮ ਦਾ ਕੈਂਸਰ, ਵਰਲਡ ਕੈਂਸਰ, ਸੜਕ ਤੇ ਖੜ ਕੇ ਉਹਨੂੰ ਕੋਈ ਭੂਰੀ ਨਾ ਦਿਆ ਕਰੋ, ਕੋਈ ਫੁੱਲ ਨਾ ਦਿਆ ਕਰੋ, ਉਹ ਪੈਸੇ ਦਵਾਈ 'ਚ ਪਾ ਦਿਆ ਕਰੋ। ਇਹ ਵੀ ਹਟਾਓ। ਪਾਈ ਜਾਣੇ ਨਾ ਭੂਰੀਆਂ ਵਾਲੀ ਟਾਈਮ ਪਲੇਟਾਂ ਜਿਹੀਆਂ ਫੜਾ ਦੇਣੇ, ਸਾਨੂੰ ਕੋਈ ਲੋੜ ਨਹੀਂ। ਗੁਰੂ ਸਾਹਿਬ ਜਾਣਦਾ, ਕੋਈ ਜਾਣੀ ਜਾਣਾ, ਉਹ ਜਗਦੀ ਜੋਗਦੀ ਸਰੂਪ ਆ, ਠੀਕ ਹੈ। ਪਰ ਤੁਸੀਂ ਵੀ ਦਾਨ ਦੀ ਦਿਸ਼ਾ ਬਦਲੋ। ਕੁਲਵੰਤ ਸਿੰਘ ਦੀ ਮਾਂ ਮਰ ਗਈ, ਹਾਂ ਗੁਰੂ ਘਰ 'ਚ ਹੀ ਪੱਖਾ ਲਵਾਓ, ਪਰ ਤਿੰਨਾਂ ਫਾਰਾਂ ਦੇ ਨਾਂ ਲਿਖ ਦੇਣਾ, ਕੁਲਵੰਤ ਸਿੰਘ ਦੀ ਮਾਂ ਮਰੀ ਸੀ, ਸੇਵਾ ਕਰਾਈ, ਠੀਕ ਹੈ, ਕਰੋ। ਗੁਰੂ ਦੇ ਘਰ 'ਚ ਵੀ ਬਹਿਣਾ ਸੰਗਤ ਨੇ, ਪਰ ਹਸਪਤਾਲ 'ਚ ਵੀ ਬਰਾਬਰ ਲਾਓ। ਹਸਪਤਾਲ 'ਚ ਲਵਾਇਆ ਕਦੇ ਪੱਖਾ? ਤੈਨੂੰ ਸਵਾਲ ਆ ਭਾਈ ਸਾਹਿਬ, ਨਹੀਂ ਲਵਾਇਆ ਨਾ? ਐਂ ਬੋਲ ਸਰ, ਫਿਰ ਸਵਾਦ ਆਊਗਾ ਨਾ। ਤੁਸੀਂ ਵੀ ਲੋਕਾਂ ਨੂੰ ਸਵਾਲ ਪੁੱਛਣ ਜਾਣਦੇ ਆ। ਕਦੇ ਹਸਪਤਾਲ 'ਚ ਪੱਖਾ ਲਵਾਇਆ? ਬੋਲ ਉੱਚੀ ਦੇਣੇ ਨਾ। ਇੱਥੇ ਮਰੇ ਆਣ ਕੇ ਸੀ, ਉਹ ਗੁਰੂ ਦੀ ਗੱਲ ਨਹੀਂ ਮੰਨੀ। ਮੇਰੇ ਗੁਰੂ ਜਦੋਂ ਕੋਹੜੀਆਂ ਦੇ ਖੁਦ ਜ਼ਖਮ ਸਾਫ਼ ਕਰਦੇ ਸੀਗੇ, ਗੁਰੂ ਸਾਹਿਬ ਸਾਡੇ ਗੁਰੂ ਅਰਜਨ ਦੇਵ ਜੀ, ਅਸੀਂ ਕਰ ਲਾਂਗੇ? ਸਾਨੂੰ ਤਾਂ ਕੋਹੜੀ ਤੋਂ ਮੁਸ਼ਕ ਆਉਂਦਾ।
ਆਉਂਦਾ ਨਾ? ਅਸੀਂ ਜ਼ਖਮ ਤਾਂ ਕੀ ਸਾਫ਼ ਕਰਨੇ ਆ ਉਹਦੇ ਵਿਚਾਰੇ ਦੇ, ਅਸੀਂ ਤਾਂ ਉਹਦੀ ਜਿਹੜੀ ਜ਼ਖਮ ਤੇ ਮਲ੍ਹਮ ਲਾਉਣੇ ਆ ਨਾ, ਉਹ ਬਾਹਰ ਹੀ ਵੇਚ ਦਿੰਦੇ ਆ ਤੇ ਡਾਕਟਰ ਲਿਖ ਦਿੰਦਾ ਸਾਡੇ ਕੋਲ ਦਵਾਈ ਤਾਂ ਹੈ ਨਹੀਂ, ਪਰਚੀ ਤੇ ਵੀ ਉੱਥੋਂ ਲਿਆ। ਇੱਥੇ ਮਰੇ ਆਣ ਕੇ ਅਸੀਂ। ਗੁਰੂ ਦਾ ਭੈ ਰੱਖੋ, ਡਰ ਰੱਖੋ, ਗਰੀਬ ਦੇ ਹੱਕ ਨਾ ਖਾਓ। ਮੈਂ ਕੱਲ੍ਹ ਇੰਟਰਵਿਊ ਦੇ ਕੇ ਆਇਆ, ਉਹ ਲਾਈਨਾਂ ਫੇਰ ਬੋਲਦਾ। ਚੰਡੀਗੜ੍ਹ 'ਚ ਕੋਠੀ ਲੈਣੀ ਬਹੁਤ ਔਖੀ ਹੈ ਨਾ, ਠੀਕ ਹੈ। ਕੋਈ ਐਮਐਲਏ ਮਿਨਿਸਟਰ ਬਣ ਜੇ ਨਾ, ਉੱਥੇ ਲੈ ਹੀ ਲੈਂਦਾ ਮਾਲੀ ਮੂਲੀ, ਹੈ ਨਾ। ਪਰ ਮੈਨੂੰ ਉਹਨਾਂ ਦੀਆਂ ਕੋਠੀਆਂ 'ਚ ਰਾਤ ਨਹੀਂ ਕੱਟ ਸਕਦਾ ਮੈਂ, ਮੈਨੂੰ ਮੁਸ਼ਕ ਆਉਂਦਾ। ਇੱਕ ਤਾਂ ਮੇਰੇ ਪੰਜਾਬ ਦੇ ਗਰੀਬ ਦਾ ਖੂਨ ਲੱਗਿਆ ਉਹਨਾਂ ਦੀਆਂ ਕੋਠੀਆਂ 'ਚ ਪਾਣੀ ਦੀ ਥਾਂ। ਇੱਕ ਗਾਰਾ ਨਹੀਂ ਲਾਉਂਦੇ ਆਪਾਂ ਇੱਟਾਂ ਲਾਉਣ ਲਈ, ਉਹ ਸਾਡੇ ਪੰਜਾਬ ਦੇ ਕਿਸਾਨ, ਗਰੀਬ, ਹਿੰਦੂ, ਵੀਰ, ਸਿੱਖ ਜੋ ਵੀ ਹੈ ਪਿੰਡਾਂ ਵਾਲੇ, ਉਹਨਾਂ ਦੀ ਚਰਬੀ ਲੱਗੀ ਉਹਨਾਂ ਦੀ ਕੋਠੀਆਂ ਦੀਆਂ ਕੰਧਾਂ 'ਚ, ਤੇ ਮੈਂ ਇੱਕ ਰਾਤ ਨਹੀਂ ਸੌਂ ਸਕਦਾ ਤੇ ਮੈਨੂੰ ਮੁਸ਼ਕ ਆਉਂਦਾ। ਧੰਨਵਾਦ ਸਭ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ, thank you.
ਮਹਾਂਪੁਰਸ਼ ਵੱਡੀ ਸੇਵਾ ਕਰ ਰਹੇ ਸੀ, ਹੁਣ ਵੀ ਜਿਹੜੀ ਇਹਨਾਂ ਨੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਇਹਨਾਂ ਦਾ ਆਸ਼ੀਰਵਾਦ ਲੈਣਾ ਹੈ, ਇਹਨਾਂ ਦਾ ਆਸ਼ੀਰਵਾਦ ਲੈਣਾ ਹੈ। ਕਿਤੇ ਮੇਰੇ ਨਾਲ ਆਉਣਗੇ, ਮੈਂ ਇਹਨਾਂ ਦਾ ਬੱਚਾ, ਟੋਕਣਗੇ ਮੈਨੂੰ। ਮਾਂ ਬਾਪ ਚਾਹੀਦਾ ਤੇ ਬੱਚੇ ਨੂੰ ਟੋਕੇ ਵੀ ਵੀ ਬੇਟਾ ਇੱਥੇ ਗਲਤ ਹੋ। ਅੱਜ ਇਹਨਾਂ ਦਾ ਆਸ਼ੀਰਵਾਦ ਲੈਣਾ ਹੈ।